ਦਿੰਦੇ 2 ਮਿੰਟ। ਗੱਡੀ ਆਉਣ ਡਈ ਉਹਦੇ ਗੱਡੀ 'ਚ। ਸਰ, 2 ਮਿੰਟ ਬੈਠੋ, ਕੋਈ ਨਹੀਂ।
ਚਲੋ ਭਾਈ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਤੁਸੀਂ ਵੀ ਸਾਰੇ ਅੰਮ੍ਰਿਤਪਾਲ ਜੀ ਜਿਹੜੇ ਉਹਨਾਂ ਦੀ ਸੋਚ ਨੂੰ ਲੈ ਕੇ ਅੱਗੇ ਚੱਲ ਰਹੇ ਜੋ, ਆਪਣੇ ਤੁਸੀਂ ਅਹੁਦਿਆਂ ਦੀ ਜਾਂ ਕਿਸੇ ਚੀਜ਼ ਦੀ ਪਰਵਾਹ ਨਹੀਂ ਕਰ ਰਹੇ। ਜਿਹੜੇ ਸਾਰੇ ਵੀ ਜਿੰਨੇ ਵੀ ਸਹਿਯੋਗੀ ਆ, ਸਾਰੇ ਆਪਣੇ ਆਪ ਨੂੰ ਅੰਮ੍ਰਿਤਪਾਲ ਹੀ ਸਮਝਣ ਤੇ ਉਹ ਤੇ ਜੇਲ੍ਹ 'ਚ ਬੈਠੇ, ਉਹਨਾਂ ਦੀ ਲੜਾਈ ਆਪਾਂ ਸਾਰੇ ਜਣੇ ਮਿਲ ਕੇ ਲੜ ਸਕਦੇ ਹਾਂ। ਇਸ ਕਰਕੇ ਮੈਂ ਤੁਹਾਡਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ, ਨੌਜਵਾਨਾਂ ਨੂੰ ਅਪੀਲ ਆ।
ਯੂਕੇ ਤੋਂ ਉਹਨਾਂ ਦੀ ਸਪੋਰਟ ਦੇ ਵਿੱਚ ਲਾਏ ਨੇ ਬਾਹਰੋਂ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਮੈਂ ਜਸਵੰਤ ਸਿੰਘ ਸੋਹਲ, ਹਲਕਾ ਖਡੂਰ ਸਾਹਿਬ ਤੋਂ। ਸਾਡਾ ਚੋਣ ਨਿਸ਼ਾਨ ਸਮੁੰਦਰੀ ਜਹਾਜ਼ ਹੈ ਤੇ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜੀ ਦਾ ਚੋਣ ਨਿਸ਼ਾਨ ਜਿਹੜਾ ਮਾਈਕ ਹੈ। ਅੱਜ ਤੋਂ ਅਸੀਂ ਉਹਨਾਂ ਦੇ ਪਹਿਲਾਂ ਤੇ ਹੱਕ ਦੇ ਵਿੱਚ ਬੈਠ ਰਹੇ ਹਾਂ। ਦੂਸਰਾ, ਅਸੀਂ ਜੋ ਵੀ ਪ੍ਰਚਾਰ ਕਰਾਂਗੇ, ਸਾਡੇ ਜਿੰਨੀ ਵੀ ਟੀਮ, ਸਾਡੇ ਜਿੰਨੇ ਵੀ ਅਹੁਦੇਦਾਰ ਹੋਣਗੇ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੇ ਚੋਣ ਨਿਸ਼ਾਨ ਮਾਈਕ ਦੇ ਹੱਕ ਦੇ ਵਿੱਚ ਹੀ ਚੋਣ ਪ੍ਰਚਾਰ ਕਰਾਂਗੇ। ਦੂਸਰਾ, ਅਸੀਂ ਬਿਨਾਂ ਕਿਸੇ ਲਾਲਚ ਤੋਂ ਉਹਨਾਂ ਦਾ ਸਮਰਥਨ ਕਰ ਰਹੇ ਹਾਂ, ਖੁੱਲ੍ਹਾ ਸਮਰਥਨ ਕਰ ਰਹੇ ਹਾਂ। ਦੂਸਰਾ ਹੈ ਕਿ ਅਸੀਂ ਪੰਜਾਬ ਦੇ ਨੌਜਵਾਨਾਂ ਤੇ ਬਜ਼ੁਰਗਾਂ ਨੂੰ ਇਹ ਵੀ ਕਹਾਂਗੇ ਕਿ ਜੇ ਤੁਸੀਂ ਆਪਣੀ ਵੋਟ ਦੀ ਕੀਮਤ ਸਹੀ ਤਰ੍ਹਾਂ ਜਾਣੋਗੇ ਤੇ 5 ਸਾਲ ਪਛਤਾਵਾ ਨਹੀਂ ਹੋਏਗਾ ਕਿ ਜੇ ਨਾ ਰੱਖਣੀ ਪਏਗੀ, ਜੇ ਅਸੀਂ ਇਸ ਨੂੰ ਵੋਟ ਪਾ ਦਿੰਦੇ ਤੇ ਸ਼ਾਇਦ ਇਹ ਹੋ ਜਾਂਦਾ। ਇਹ ਪਛਤਾਵਾ ਨਹੀਂ ਰਹੇਗਾ। ਆਪਣੀ ਸੋਚ ਨਾਲ, ਆਪਣੀ ਵੋਟ ਦੀ ਪਾਵਰ ਦੇ ਨਾਲ ਲੀਡਰ ਬਣਦੇ ਨੇ। ਬਾਅਦ 'ਚ ਅਸੀਂ ਲੀਡਰਾਂ ਦੇ ਵੱਲ ਵੇਖਦੇ ਹਾਂ ਕਿ ਅਸੀਂ ਵੋਟ ਗਲਤ ਜਗ੍ਹਾ ਪਾ ਦਿੱਤੀ ਏ। ਇਸ ਵਕਤ ਸੋਚ ਸਮਝ ਕੇ ਹੀ ਲੋਕ ਸਾਰੇ ਵੋਟ ਪਾਉਣ, ਤਾਂ ਜੋ ਜਿਹੜਾ ਆਪਾਂ ਸਹੀ ਉਮੀਦਵਾਰ ਚੁਣ ਸਕੀਏ।
ਸਾਡਾ ਭਰਾ ਸਰਦਾਰ ਜਸਵੰਤ ਸਿੰਘ ਜੀ ਸੋਹਲ ਆਜ਼ਾਦ ਉਮੀਦਵਾਰ ਹਲਕਾ ਖਡੂਰ ਸਾਹਿਬ ਤੋਂ ਇਲੈਕਸ਼ਨ ਲੜ ਰਹੇ ਸੀ, ਜਿਨ੍ਹਾਂ ਦਾ ਚੋਣ ਨਿਸ਼ਾਨ ਸਮੁੰਦਰੀ ਜਹਾਜ਼। ਉਸ ਭਰਾ ਨੂੰ ਅਸੀਂ ਬੇਨਤੀਆਂ ਕੀਤੀਆਂ ਕਿ ਇਹ ਕੌਮੀ ਮਸਲਾ ਆ, ਇਹ ਕੌਮ ਦੇ ਮਸਲੇ ਦੇ ਵਿੱਚ ਆਪਾਂ ਨੂੰ ਯੋਗਦਾਨ ਪਾਉਣਾ ਚਾਹੀਦਾ। ਉਸ ਭਰਾ ਨੇ ਸਾਡੀ ਬੇਨਤੀ ਨੂੰ ਮੰਨਦੇ ਹੋਏ ਫੈਸਲਾ ਲਿਆ ਕਿ ਮੈਂ ਭਾਈ ਅਮ੍ਰਿਤਪਾਲ ਸਿੰਘ ਜੀ ਖਾਲਸਾ, ਉਹਨਾਂ ਦੇ ਹੱਕ ਦੇ ਵਿੱਚ ਉਹਨਾਂ ਦਾ ਸਮਰਥਨ ਕਰੂੰਗਾ ਤੇ ਆਪਣੇ ਇਕੱਲੇ ਇਕੱਲੇ ਵੋਟਰ ਸਪੋਰਟਰ ਨੂੰ ਬੇਨਤੀ ਕਰੂੰਗਾ ਵੀ ਭਾਈ ਅਮ੍ਰਿਤਪਾਲ ਸਿੰਘ ਜੀ ਖਾਲਸਾ ਦੀ ਸਪੋਰਟ ਕਰਨੀ ਆ।
ਬੋਲੇ ਸੋ ਨਿਹਾਲ। ਸੋਚ ਨੂੰ ਲੈ ਕੇ, ਕਿਉਂਕਿ ਨਸ਼ਿਆਂ ਦਾ ਜਿਹੜਾ ਵੱਡਾ ਪੰਜਾਬ ਦੇ ਵਿੱਚ ਸੌਦਾਗਰ ਆ, ਨਸ਼ਿਆਂ ਦੇ ਜਿਹੜੇ ਵੱਡੇ, ਉਹਨਾਂ ਨੂੰ ਠੱਲ੍ਹ ਪਾਉਣ ਵਾਸਤੇ, ਉਹਨਾਂ ਦੀ ਸੋਚ ਤੇ ਪਹਿਰਾ ਦੇਣ ਵਾਸਤੇ ਸੋਹਲ ਸਾਹਿਬ ਅੱਜ ਆਪਣਾ, ਜਿਵੇਂ ਇਹਨਾਂ ਦਾ ਚੋਣ ਨਿਸ਼ਾਨ ਸਮੁੰਦਰੀ ਜਹਾਜ਼ ਆ, ਤੇ ਅੱਜ ਸਾਰਾ ਸਮਰਥਨ ਆ ਜਿਹੜਾ ਸਰਦਾਰ ਤਰਸੇਮ ਸਿੰਘ ਜੀ, ਸਤਿਕਾਰਯੋਗ ਪਿਤਾ ਭਾਈ ਅਮ੍ਰਿਤਪਾਲ ਸਿੰਘ ਜੀ ਖਾਲਸਾ ਦੇ, ਵਿਸ਼ੇਸ਼ ਤੌਰ ਤੇ ਇਹਨਾਂ ਨੂੰ ਸ਼ਾਮਲ ਕਰਨ ਵਾਸਤੇ ਆਏ ਆ। ਤੇ ਭਾਈ ਸੋਹਲ ਸਾਹਿਬ ਜਿਹੜੇ, ਉਹਨਾਂ ਨੇ ਭਾਈ ਅਮ੍ਰਿਤਪਾਲ ਸਿੰਘ ਨੂੰ ਅੱਜ ਖੁੱਲ੍ਹਾ ਸਮਰਥਨ ਕਰਨਾ ਤੇ ਉਹਨਾਂ ਨਾਲ ਹੀ ਬੇਨਤੀ ਕੀਤੀ ਆ ਕਿ ਜਿਹੜੀ ਵੋਟ ਆ ਸਾਡੇ ਸਮੁੰਦਰੀ ਜਹਾਜ਼ ਤੇ ਨਾ ਪਾਇਓ, ਸਾਡਾ ਸਮਰਥਨ ਆ ਭਾਈ ਅਮ੍ਰਿਤਪਾਲ ਸਿੰਘ ਨੂੰ। ਜਿਹੜੀ ਵੋਟ ਆ ਉਹ ਸਿਰਫ ਮਾਈਕ ਤੇ ਹੀ ਸਾਡੇ ਵੋਟਰ ਸਪੋਰਟਰ ਬਟਨ ਦਬਾਉਣ ਮਾਈਕ ਵਾਲਾ ਹੀ। ਅਸੀਂ ਧੰਨਵਾਦ ਕਰਦੇ ਸੋਹਲ ਸਾਹਿਬ ਦਾ ਤੇ ਬਾਪੂ ਜੀ ਦਾ ਵੀ ਧੰਨਵਾਦ ਕਰਦੇ, ਜਿਨ੍ਹਾਂ ਨੇ ਕੀਮਤੀ ਸਮਾਂ ਕੱਢ ਕੇ, ਚੱਲਦੀ ਚੋਣ ਦੇ ਵਿੱਚੋਂ ਆਪਣਾ ਸਮਾਂ ਕੱਢ ਕੇ ਅੱਜ ਸੋਹਲ ਸਾਹਿਬ ਨੂੰ ਸਨਮਾਨਿਤ ਕਰਨ ਵਾਸਤੇ ਆਏ ਤੇ ਸੋਹਲ ਸਾਹਿਬ ਹੁਣਾਂ ਨੇ ਬਾਪੂ ਜੀ ਹੁਣਾਂ ਦੇ ਸੁਪੁੱਤਰ ਸਰਦਾਰ ਅਮ੍ਰਿਤਪਾਲ ਸਿੰਘ ਖਾਲਸਾ ਨੂੰ ਆਪਣੀ ਜਿਹੜੀ ਸਪੋਰਟ ਕੀਤੀ ਜਾਂ ਸਮਰਥਨ ਕੀਤਾ। ਧੰਨਵਾਦ ਕਹਿੰਦੇ, ਵਾਹਿਗੁਰੂ ਜੀ ਕਾ ਖਾਲਸਾ।
ਸਾਨੂੰ ਸਮਰਥਨ ਕਰਨ ਵਾਸਤੇ ਪ੍ਰੇਰਿਆ ਜਾਂ ਹੱਲਾਸ਼ੇਰੀ ਦਿੱਤੀ ਹੈ, ਅਸੀਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਕੌਮ ਦੇ, ਪੰਜਾਬ ਦੇ ਵਡੇਰੇ ਹਿੱਤਾਂ ਨੂੰ ਮੁੱਖ ਰੱਖਦਿਆਂ ਹੋਇਆਂ ਜਿਹੜਾ ਇਹ ਫੈਸਲਾ ਲਿਆ, ਇਹਦੀ ਸਾਰੇ ਪੰਜਾਬੀਆਂ ਨੂੰ, ਸਾਰਿਆਂ ਨੂੰ ਸ਼ਲਾਘਾ ਕਰਨੀ ਚਾਹੀਦੀ ਹੈ। ਜਿੰਨੇ ਸਾਡੇ ਸਹਿਯੋਗੀ ਵੀ ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ ਵੱਧ ਤੋਂ ਵੱਧ ਮਾਣ ਸਤਿਕਾਰ ਬਖਸ਼ਣਾ ਚਾਹੀਦਾ ਕਿ ਜਿਨ੍ਹਾਂ ਨੇ ਕੌਮ ਦੇ ਵਡੇਰੇ ਹਿੱਤਾਂ ਲਈ ਇੱਕ ਆਪਣੀ ਕੁਰਬਾਨੀ ਵਾਲੀ ਗੱਲ ਕੀਤੀ ਆ। ਤੇ ਇਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਇਹਨਾਂ ਸੰਬੰਧੀਆਂ ਦਾ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਜਿਨ੍ਹਾਂ ਨੇ ਪੰਜਾਬ ਦੇ ਵਡੇਰੇ, ਜੋ ਨਸ਼ੇ ਦਾ ਵੱਡਾ ਮੁੱਦਾ ਵਾ, ਜੋ ਸਾਡੇ ਛੇਵਾਂ ਦਰਿਆ ਨਸ਼ਿਆਂ ਦਾ ਵਹਿ ਰਿਹਾ, ਸਾਡੇ ਨੌਜਵਾਨ ਉਹ 'ਚ ਰੁੜ੍ਹਦੇ ਜਾ ਰਹੇ ਆ, ਉਹਦੇ ਵਾਸਤੇ ਜੋ ਅਮ੍ਰਿਤਪਾਲ ਸਿੰਘ ਨੇ ਉਹ ਕੁਛ 5-6 ਮਹੀਨੇ ਕੰਮ ਕੀਤਾ ਤੇ ਉਹ ਨੌਜਵਾਨਾਂ ਨੂੰ ਵੀ ਕਾਫੀ ਆਸ ਦੀ ਕਿਰਨ ਸੀ ਤੇ ਨੌਜਵਾਨ ਕਾਫੀ ਨਸ਼ਾ ਛੱਡ ਕੇ ਗੁਰੂ ਵੱਲ ਉਹਨਾਂ ਨੇ ਮੁਖ ਕੀਤਾ, ਅਨੰਦਪੁਰ ਵੱਲ ਨੂੰ ਮੂੰਹ ਮੋੜਿਆ। ਤੇ ਇਸ ਕਰਕੇ ਸਾਰਿਆਂ ਨੂੰ ਉਮੀਦ ਹੈ ਕਿ ਇਸ ਜਿਹੜੇ ਨਸ਼ਿਆਂ ਦੀ ਮੁਹਿੰਮ, ਉਹਦੀ ਅਗਵਾਈ ਤਕਰੀਬਨ ਕਰ ਸਕਦੇ ਤੋਂ ਅਮ੍ਰਿਤਪਾਲ ਤੋਂ ਲੋਕਾਂ ਨੂੰ ਕਾਫੀ ਉਮੀਦਾਂ ਤੇ ਇਹਨਾਂ ਨੇ ਵੀ ਮੇਰਾ ਖਿਆਲ ਹੈ ਕਿ ਇਸੇ ਸੋਚ ਨੂੰ ਮੁੱਖ ਰੱਖਦੇ ਹੋਏ ਸਾਨੂੰ ਸਮਰਥਨ ਦਿੱਤਾ ਤੇ ਅਸੀਂ ਇਹਨਾਂ ਦੇ ਧੰਨਵਾਦ। ਤੇ ਹੋਰ ਵੀ ਸੱਜਣਾਂ ਨੂੰ ਅਸੀਂ ਅਪੀਲ ਕਰਾਂਗੇ ਕਿ ਵੱਧ ਤੋਂ ਵੱਧ ਸਹਿਯੋਗ ਕਰੋ ਕਿ ਨਸ਼ਿਆਂ ਨੂੰ ਜਿਹੜਾ ਹੈ ਪੰਜਾਬ ਦੀ ਧਰਤੀ ਤੋਂ, ਜਿਹੜਾ ਸਾਡੇ ਗੁਰੂ ਸਾਹਿਬ ਦੀ ਸੋਚ ਦੇ ਖਿਲਾਫ ਆ, ਇਹਦੀਆਂ ਜੜ੍ਹਾਂ ਪੁੱਟੀਏ ਤੇ ਸਾਰੇ ਜਣੇ ਮਿਲ ਕੇ ਹੀ ਪੁੱਟੀਆਂ ਜਾ ਸਕਦੀਆਂ, ਇੱਕ ਵੱਡੀ ਲਹਿਰ ਦੀ ਲੋੜ ਆ। ਇਸ ਕਰਕੇ ਅਸੀਂ ਸਾਰਿਆਂ ਦਾ, ਸਾਰੇ ਪੰਜਾਬੀਆਂ ਦਾ, ਇਹਨਾਂ ਦਾ, ਜਿਹੜੇ ਵੀ ਪੰਜਾਬ ਦੇ ਸੁਹਿਰਦ ਲੋਕ ਆ, ਉਹਨਾਂ ਦੇ ਅਗਾੜੀ ਬੇਨਤੀ ਕਰਦੇ ਹਾਂ ਕਿ ਸਾਰੇ ਜਣੇ ਆਪਾਂ ਰਲ ਕੇ ਇੱਕ ਵੱਡਾ ਇਹ ਇਹ ਜਿਹੜੀ ਆਪਣੀ ਰਾਜਨੀਤਿਕ ਜੰਗ ਆ, ਇਹਦੇ ਵੀ ਮੋਰਚਾ ਫਤਿਹ ਕਰੀਏ ਤੇ ਉਦੋਂ ਬਾਅਦ ਚ ਜਿਹੜਾ ਆਪਾਂ ਜਿਹੜੇ ਜਿਹੜੇ ਵੀ ਪੰਜਾਬ ਦੇ ਮਸਲੇ ਆ ਜਾਂ ਨਸ਼ਿਆਂ ਦਾ ਵਾ, ਹੋਰ ਆ ਜਿਹੜੇ ਸਾਡੇ ਪੰਜਾਬ ਨਾਲ ਧੱਕੇ ਬੇਇਨਸਾਫੀ ਹੋਈਆਂ, ਉਹਨਾਂ ਵਾਸਤੇ ਸਾਰੇ ਜਣੇ ਆਪਾਂ ਰਲ ਕੇ ਲੜੀਏ।
ਖਡੂਰ ਸਾਹਿਬ 'ਚ ਨਾ ਬਾਪੂ ਜੀ ਇੱਕ ਲੰਬੀ ਲਿਸਟ ਆ, ਬਹੁਤ ਸਾਰੇ ਆਜ਼ਾਦ।